Sidhu Moose Wale ਦੇ ਦੇਖੋ ਕਿੰਨਾ ਰੁਤਬਾ ਕਮਾਇਆ ਜੀ, ਲੋਕੀ ਬਹੁਤ ਪਿਆਰ ਕਰ ਰਹੇ ਨੇ ਸਿੱਧੂ ਮੂਸੇਵਾਲੇ ਨੂੰ। ਤੇ ਹਾਂਜੀ, ਇਹ ਜ਼ਿਆਦਾ ਵਿਕ ਰਹੀ ਹੈ ਜੀ।
ਅੱਛਾ, ਵਿਕ ਰਹੀ ਹੈ ਰੱਖੜੀ ਪੂਰੀ ਇਹ? ਅੱਛਾ, ਸਿੱਧੂ ਮੂਸੇਵਾਲੇ,
ਸਿੱਧੂ ਮੂਸੇਵਾਲੇ ਦੀ ਰੱਖੜੀ ਸਭ ਤੋਂ ਜ਼ਿਆਦਾ ਵਿਕ ਰਹੀ ਹੈ ਤੇ ਜਿੰਨੀਆਂ ਮੇਰੀਆਂ ਭੈਣਾਂ ਨੇ ਇਹ ਰੱਖੜੀ ਜ਼ਿਆਦਾ ਖਰੀਦਦੀਆਂ ਨੇ।
ਕਿਆ ਬਾਤ ਹੈ।
ਇਹ ਸਭ 60 ਰੁਪਏ ਤੋਂ ਸ਼ੁਰੂ ਹੈ ਜੀ।
ਇਹ 60 ਰੁਪਏ ਦੀ ਹੈ, ਕਿਆ ਬਾਤ ਹੈ।
ਹਾਂਜੀ, ਇੱਕ ਓਮਕਾਰ ਬਹੁਤ ਸੋਹਣੀ।
ਫਿਰ ਇਹ ਬਾਜ਼ਾਰ ਦੇ ਵਿੱਚ ਕੀ ਰੇਟ ਹੋਊਗਾ ਇਹਦਾ?
ਇਸ ਤੁਹਾਨੂੰ ਬਾਜ਼ਾਰ 150 ਰੁਪਏ ਰੇਟ ਹੈ ਜੀ ਇਹਦਾ। ਆਹ ਤਰਨਤਾਰਨ ਜਿਹੜਾ ਜ਼ਿਲ੍ਹਾ ਹੈ, ਇਹ ਸਾਰਾ ਮੈਨੂੰ ਬਹੁਤ ਪਿਆਰ ਕਰਦਾ ਹੈ।
ਸੇਵਾ ਭਾਵ ਹੈ ਜਿਹੜਾ ਦਿਲ 'ਚ।
ਹਾਂ, ਸੇਵਾ ਭਾਵ ਮਨ ਦੇ ਵਿੱਚ ਇਹੋ ਭਾਵ ਹੈ ਕਿ ਮੈਂ ਪੈਸੇ ਘੱਟ ਤੋਂ ਘੱਟ ਲਵਾਂ ਤੇ ਮੇਰੀਆਂ ਭੈਣਾਂ ਦਾ ਫਾਇਦਾ ਹੋ ਸਕੇ। ਮੇਲਾ ਜੀ ਮੇਲਾ ਚਿੰਤਪੁਰਨੀ ਮਾਂ ਦਾ ਮੇਲਾ, ਮੇਲਾ ਜੀ ਮੇਲਾ ਚਿੰਤਪੁਰਨੀ ਮਾਂ ਦਾ ਮੇਲਾ। ਲੁੱਟੋ ਨਜ਼ਾਰੇ ਮਾਂ ਦੇ ਦੁਆਰੇ, ਲੁੱਟੋ ਨਜ਼ਾਰੇ ਮਾਂ ਦੇ ਦੁਆਰੇ, ਬੜਾ ਕੀਮਤੀ ਵੇਲਾ। ਮੇਲਾ ਜੀ ਮੇਲਾ ਚਿੰਤਪੁਰਨੀ ਮਾਂ ਦਾ ਮੇਲਾ, ਮੇਲਾ ਜੀ ਮੇਲਾ ਚਿੰਤਪੁਰਨੀ ਮਾਂ ਦਾ ਮੇਲਾ।
ਕਿਆ ਬਾਤ ਹੈ। ਸਾਥੀਓ, ਪੂਰੇ ਭਾਰਤ ਦੇ ਵਿੱਚ ਰੱਖੜੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਖਾਸ ਤੌਰ ਤੇ ਜਿਹੜੇ ਭੈਣ ਭਰਾ ਨੇ ਇਸ ਦਿਨ ਨੂੰ ਮਿਲ ਕੇ ਮਨਾਉਂਦੇ ਨੇ, ਕਿਉਂਕਿ ਅੱਗੇ ਪਿੱਛੇ ਭਾਵੇਂ ਸਮਾਂ ਨਾ ਮਿਲੇ, ਲੇਕਿਨ ਇਸ ਦਿਨ ਭੈਣ ਭਰਾ ਸਮਾਂ ਜ਼ਰੂਰ ਕੱਢਦੇ ਨੇ। ਤੇ ਜਦੋਂ ਭੈਣਾਂ ਰੱਖੜੀ ਬੰਨ੍ਹਦੀਆਂ ਨੇ ਵੀਰਾਂ ਨੂੰ, ਤੇ ਇੱਕ ਜਿਹੜੀ ਰੱਖਿਆ ਹੁੰਦੀ ਹੈ, ਕਹਿੰਦੇ ਕਿ ਸਾਡੀ ਰੱਖਿਆ ਕਰੇਗਾ ਸਾਡਾ ਭਰਾ ਜਿਹੜਾ ਵੀਰ ਹੈ। ਬੜੀਆਂ ਆਸਾਂ ਦੇ ਨਾਲ, ਬੜੇ ਪਿਆਰ ਦੇ ਨਾਲ ਇਹ ਤਿਉਹਾਰ ਜਿਹੜਾ ਮਨਾਇਆ ਜਾਂਦਾ। ਲੇਕਿਨ ਇਸ ਵਾਰ ਜਿਹੜੀ ਮਹਿੰਗਾਈ ਹੈ ਉਹ ਕਿੰਨੀ ਕੁ ਇਸ ਰੱਖੜੀ ਦੇ ਤਿਉਹਾਰ ਨੂੰ ਮਾਰ ਦੇ ਰਹੀ ਹੈ? ਕੋਈ ਅਸਰ ਪਿਆ ਹੈ ਮਹਿੰਗਾਈ ਵਧਣ ਨਾਲ? ਕੀ ਗ੍ਰਾਹਕੀ ਘੱਟ ਹੋਈ ਹੈ? ਕਿੰਨਾ ਕੁ ਫਰਕ ਪਿਆ? ਕਿਸ ਤਰੀਕੇ ਦੀ ਵੈਰਾਈਟੀ ਇਸ ਵਾਰ ਮਾਰਕੀਟ ਦੇ ਵਿੱਚ ਆਈ ਹੈ? ਨਵੇਂ ਟ੍ਰੈਂਡ ਚੇਂਜ ਹੁੰਦੇ ਨੇ, ਹਰ ਵਾਰ ਕੁਝ ਨਾ ਕੋਈ ਨਵਾਂ ਮਾਰਕੀਟ 'ਚ ਆਉਂਦਾ ਹੈ। ਤੇ ਖਾਸ ਤੌਰ ਤੇ ਅੱਜ ਜਿਹੜੇ ਵੀਰ ਕੋਲ ਪਹੁੰਚੇ ਆ, ਇਹ ਭਜਨ ਗਾਇਕ ਹੈ, ਮਹੰਤ ਹੈ। ਤੇ ਮਹੰਤਾਈ ਦੇ ਨਾਲ ਨਾਲ, ਭਜਨਾਂ ਦੇ ਨਾਲ ਨਾਲ ਪਹਿਲਾਂ ਤੁਹਾਨੂੰ ਦਿਖਾਇਆ ਸੀਗਾ ਸੂਪ ਦਾ ਵੀ ਕੰਮ ਕਰਦੇ ਨੇ। ਸੂਪ ਵੀ ਬੜਾ ਸ਼ਾਨਦਾਰ ਬਣਾਉਂਦੇ ਨੇ, ਗਰਮੀਆਂ 'ਚ ਸੱਤੂ ਬਣਾਉਂਦੇ ਨੇ, ਸ਼ੇਕ ਬਣਾਉਂਦੇ ਨੇ, ਲੇਕਿਨ ਨਾਲ ਦੀ ਨਾਲ ਸੀਜ਼ਨਲ ਕੰਮ ਵੀ ਜ਼ਰੂਰ ਕਰਦੇ ਆ। ਸੋ ਇਸ ਵਾਰ ਰੱਖੜੀ ਦੇ ਤਿਉਹਾਰ ਤੇ ਰੱਖੜੀਆਂ ਲੈ ਆਏ ਨੇ। ਸੋ ਭੈਣਾਂ ਲਈ ਤਿਉਹਾਰ ਤੇ ਬੜਾ ਵਧੀਆ ਇੱਕ ਖੂਬਸੂਰਤ ਤੋਹਫਾ ਕਹਿ ਸਕਦੇ ਆ, ਕਿਉਂਕਿ ਅੱਜ ਦੇ ਸਮੇਂ ਦੇ ਜਿੱਥੇ ਰੱਖੜੀ 150-150, 200-200 ਰੁਪਏ ਦੀ ਹੋ ਗਈ ਹੈ, ਤੇ ਕਈ ਭੈਣਾਂ ਖਾਲੀ ਹੱਥ ਨਿਰਾਸ਼ ਹੋ ਕੇ ਮੁੜ ਜਾਂਦੀਆਂ ਨੇ, ਕਿਉਂਕਿ ਮਹਿੰਗਾਈ ਕਿਤੇ ਨਾ ਕਿਤੇ ਅਸਰ ਬਹੁਤ ਵੱਡਾ ਪਾਉਂਦੀ ਹੈ ਆਮ ਲੋਕਾਂ ਦੀ ਜੇਬ ਦੇ ਉੱਪਰ। ਸੋ ਗੱਲਬਾਤ ਕਰਾਂਗੇ। ਮਨ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਮਨ ਜੀ, ਨਾਮ ਦੱਸ ਦਿਓ ਸਾਰੀ ਸੰਗਤ ਨੂੰ।
ਹਾਂਜੀ, ਜੈ ਮਾਤਾ ਦੀ ਸਾਰਿਆਂ ਨੂੰ। ਮੇਰਾ ਨਾਮ ਪ੍ਰਿੰਸ ਗਾਂਧੀ।
ਅੱਛਾ ਮਨ ਜੀ, ਸਾਲ 'ਚ ਇੱਕ ਵਾਰੀ ਤਿਉਹਾਰ ਆਉਣਾ ਹੁੰਦਾ, ਲੇਕਿਨ ਮਹਿੰਗਾਈ ਜਦੋਂ ਵੱਧਦੀ ਹੈ ਨਾ, ਤੇ ਕਿਤੇ ਨਾ ਕਿਤੇ ਲੋਕ ਜਿਹੜੇ ਨੇ ਫਿਰ ਉਹ ਸਹਿਮ ਜੇ ਜਾਂਦੇ, ਲੋਕ ਕਹਿੰਦੇ ਇੰਨੇ ਪੈਸੇ ਖਰਚਣ ਨਾਲੋਂ ਘਰੇ ਸਾਦਾ ਤਿਉਹਾਰ ਮਨਾ ਲਈਏ। ਇਸ ਵਾਰ ਲੋਕਾਂ ਦੇ ਮਨ ਕਿੱਦਾਂ ਦੇ ਨੇ? ਕੀ ਲੋਕ ਪੈਸੇ ਖਰਚਦੇ ਨੇ? ਰੱਖੜੀਆਂ ਕੀ ਰੇਟ ਹੋ ਗਈਆਂ? ਕਿੰਨਾ ਕੁ ਗਾਹਕ ਪੈ ਰਿਹਾ ਇਸ ਵਾਰ?
ਸਰ ਦੇਖੋ, ਮਹਿੰਗਾਈ ਤਾਂ ਬਹੁਤ ਜ਼ਿਆਦਾ ਹੋ ਚੁੱਕੀ ਹੈ ਤੇ ਮਹਿੰਗਾਈ ਦੇ ਕਾਰਨ ਦੇਖੋ ਰੱਖੜੀ ਤਾਂ ਨੈਚੁਰਲ ਜਿਹੜੀ ਗੱਲ ਹੈ ਕਿ ਭੈਣਾਂ ਨੇ ਲੈਣੀ ਲੈਣੀ ਹੈ, ਖਰੀਦਣੀ ਖਰੀਦਣੀ ਆ। ਤੇ ਦੇਖੋ, ਮੈਂ ਰੱਖੜੀ ਲਗਾਈ ਹੈ ਬਹੁਤ ਵਧੀਆ ਔਰ ਸਸਤੇ ਦਾਮ ਤੇ, ਤੇ ਬਹੁਤ ਵਧੀਆ ਰੱਖੜੀ।
ਅੱਛਾ, ਸਸਤੇ ਦਾਮ ਤੇ ਲਾਈ ਹੈ। ਕਿੱਥੋਂ ਕਿਹੜੀ ਰੇਟ ਤੋਂ ਸ਼ੁਰੂ ਕਰਤੀ ਰੱਖੜੀ?
ਰੱਖੜੀ ਸਰ 10 ਰੁਪਏ ਤੋਂ ਸ਼ੁਰੂ ਆ, 10 ਤੋਂ ਲੈ ਕੇ 50 ਤੱਕ ਰੱਖੜੀ ਬਹੁਤ ਵਧੀਆ ਰੱਖੜੀ ਹੈ ਜੀ।
10 ਰੁਪਏ ਤੋਂ ਨਹੀਂ, 50 ਰੁਪਏ ਤੱਕ ਸਭ ਤੋਂ ਵਧੀਆ ਰੱਖੜੀ।
ਸਭ ਤੋਂ ਵਧੀਆ, ਜਿਹੜੀ ਤੁਹਾਨੂੰ ਬਾਜ਼ਾਰ 150 200 ਰੁਪਏ ਦੀ ਮਿਲੇਗੀ, ਮੇਰੇ ਕੋਲ 50 ਰੁਪਏ ਦੀ।
ਦਿਖਾਓ, ਥੋੜੀ ਕੁਆਲਿਟੀ ਦਿਖਾਓ।
ਹਾਂਜੀ,
ਸੋ ਸਾਥੀਓ, 10 ਰੁਪਏ ਤੋਂ ਰੱਖੜੀ ਸ਼ੁਰੂ ਹੋ ਰਹੀ ਹੈ, ਲੇਕਿਨ ਕਿਤੇ ਨਾ ਕਿਤੇ ਆਹ ਕਿੰਨੇ ਤੋਂ ਸ਼ੁਰੂ ਹੋ ਜੀ?
ਇਹ ਸਰ 60 ਰੁਪਏ ਤੋਂ ਸ਼ੁਰੂ ਹੈ ਜੀ।
ਇਹ 60 ਰੁਪਏ ਦੀ ਹੈ। ਕਿਆ ਬਾਤ ਹੈ ਵੀਰੇ।
ਹਾਂਜੀ, ਇੱਕ ਓਮਕਾਰ ਬਹੁਤ ਸੋਹਣੀ। ਇਸ ਤੁਹਾਨੂੰ ਬਾਜ਼ਾਰ 150 ਰੁਪਏ ਰੇਟ ਹੈ ਜੀ ਇਹਦਾ।
ਸੋ ਇਹ ਬਾਜ਼ਾਰ ਦੇ ਵਿੱਚ ਕੀ ਰੇਟ ਹੋਊਗਾ ਇਹਦਾ, ਤੇ ਤੁਸੀਂ ਇੰਨੀ ਸਸਤੀ ਕਿੰਨਾ ਵੇਚੀ ਜਾਂਦੇ ਜੀ?
ਦੇਖੋ, ਮੈਂ ਸਾਰਿਆਂ ਦਾ ਪਿਆਰ ਖੱਟਣਾ ਜੀ, ਸਾਰੀਆਂ ਭੈਣਾਂ ਦਾ ਪਿਆਰ ਖੱਟਣਾ ਕਿ ਸਾਰੇ ਲੋਕੀ ਮੈਨੂੰ ਪਿਆਰ ਕਰਦੇ ਨੇ, ਇਸ ਲਈ ਮੈਂ ਸਸਤੀ ਵੇਚਦਾ ਹਾਂ।
ਅੱਛਾ, ਸੂਪ ਵੇਚਣ ਦੀ ਗੱਲ ਹੁੰਦੀ ਉਦੋਂ ਵੀ 40 ਰੁਪਏ ਦਾ ਬੜਾ ਵਧੀਆ ਸਬਜ਼ੀਆਂ ਦਾ ਸੂਪ, ਸੱਤੂ ਦੀ ਗੱਲ ਹੁੰਦੀ ਉਹ ਵੀ 20-30 ਰੁਪਏ ਗਲਾਸ, ਰੱਖੜੀਆਂ ਵੀ ਗਾਹਕ ਬਹੁਤ ਹੈ, ਲੇਕਿਨ ਕਿਤੇ ਨਾ ਕਿਤੇ ਲੱਗਦਾ ਨਹੀਂ ਹੈ ਕਮਾਈ ਬਹੁਤ ਹੀ ਘੱਟ ਰੱਖੀ ਆਪਾਂ।
ਜੀ ਜੀ ਜੀ। ਕਮਾਈ ਮੈਂ ਤਾਂ ਘੱਟ ਰੱਖੀ ਹੈ ਜੀ, ਮੇਰਾ ਕੰਮ ਹੈਗਾ ਮੇਨ ਜਾਗਰਣ ਦਾ। ਮੈਂ ਮਹਾਮਾਈ ਦੇ ਭਜਨ ਕਰਦਾ ਤੇ ਸੰਗਤਾਂ ਮੈਨੂੰ ਬਹੁਤ ਪਿਆਰ ਕਰਦੀਆਂ ਜੀ, ਤੇ ਇਸ ਲਈ ਮੈਂ ਉਹਨਾਂ ਕੋਲ ਪੈਸੇ ਵੱਧ ਲੈ ਕੇ, ਮੇਰਾ ਮਨ ਨਹੀਂ ਕਰਦਾ ਕਿ ਪੈਸੇ ਇਹਨਾਂ ਕੋਲ ਵੱਧ ਲਵਾਂ। ਕਿ ਮੈਂ ਕਹਿੰਦਾ ਕਿ ਮਹਾਮਾਈ ਦੇ ਜਿਹੜੇ ਜਗਰਾਤੇ ਕਰਾਉਂਦੇ ਆ, ਉਹ ਮੇਰੀ ਸੰਗਤ ਹੈ। ਆ ਤਰਨਤਾਰਨ ਜਿਹੜਾ ਜ਼ਿਲ੍ਹਾ ਹੈ, ਇਹ ਸਾਰਾ ਮੈਨੂੰ ਬਹੁਤ ਪਿਆਰ ਕਰਦਾ ਹੈ।
ਸੇਵਾ ਭਾਵ ਹੈ ਜਿਹੜਾ ਦਿਲ 'ਚ।
ਹਾਂ, ਸੇਵਾ ਭਾਵ ਮਨ ਦੇ ਵਿੱਚ ਇਹੋ ਭਾਵ ਹੈ ਕਿ ਮੈਂ ਪੈਸੇ ਘੱਟ ਤੋਂ ਘੱਟ ਲਵਾਂ ਤੇ ਮੇਰੀਆਂ ਭੈਣਾਂ ਦਾ ਫਾਇਦਾ ਹੋ ਸਕੇ।
ਅੱਛਾ, ਉੱਦਾਂ ਵੀ ਗਾਉਂਦੇ ਹੋ, ਟੀ ਸੀਰੀਜ਼ ਤੇ ਤੁਹਾਡੇ ਬੜੇ ਸ਼ਾਨਦਾਰ ਭਜਨ ਆਉਂਦੇ ਆ। ਕਿ ਮੈਂ ਸੁਣਿਆ ਤੁਹਾਡਾ ਮਾਸਟਰ ਸਲੀਮ ਹੋਣਾ ਦੀ ਟੀਮ ਹੈ ਜਿਹੜੀ ਸੋਨੂ ਭਗਤ ਹੋਣਾ ਦੀ, ਉਹਨਾਂ ਦੇ ਨਾਲ ਤੁਹਾਡਾ ਭੇਟ ਆਈ ਹੈ ਮਾਤਾ ਚਿੰਤਪੁਰਨੀ ਜੀ ਦੀ। ਉਹ ਭੇਟ ਆਪਾਂ ਜ਼ਰੂਰ ਸੁਣਾਈਏ ਸੰਗਤ ਨੂੰ ਕਿ ਸਾਵਨ ਦਾ ਮੇਲਾ ਚੱਲ ਰਿਹਾ ਸੀਗਾ ਤੇ ਮਾਤਾ ਰਾਣੀ ਦੀਆਂ ਭੇਟਾਂ ਬਹੁਤ ਚੱਲੀਆਂ ਨੇ, ਮਾਤਾ ਰਾਣੀ ਦੀ ਕੋਈ ਭੇਟ ਵੀ ਆਪਾਂ ਸੁਣਾਉਣੀ ਹੈ।
ਜੀ ਜੀ ਸਰ, ਦੇਖੋ, ਸੋਨੂ ਭਗਤ ਜੀ ਵੱਲੋਂ ਮਿਊਜ਼ਿਕ ਕੀਤਾ ਗਿਆ ਮੇਲਾ ਚਿੰਤਾਪੁਰਨੀ ਦਾ 2, ਬਹੁਤ ਸੋਹਣੀ ਭੇਟ ਹੈ ਜੀ, ਮੈਂ ਤੁਹਾਨੂੰ ਜ਼ਰੂਰ ਸੁਣਾਵਾਂਗਾ।
ਹੂੰ ਹੂੰ
ਬੋਲ ਬੜੇ ਪਿਆਰੇ ਨੇ।
ਹੂੰ
ਮੇਲਾ ਜੀ ਮੇਲਾ ਚਿੰਤਾਪੁਰਨੀ ਮਾਂ ਦਾ ਮੇਲਾ, ਮੇਲਾ ਜੀ ਮੇਲਾ ਚਿੰਤਾਪੁਰਨੀ ਮਾਂ ਦਾ ਮੇਲਾ, ਲੁੱਟੋ ਨਜ਼ਾਰੇ ਮਾਂ ਦੇ ਦੁਆਰੇ, ਲੁੱਟੋ ਨਜ਼ਾਰੇ ਮਾਂ ਦੇ ਦੁਆਰੇ, ਬੜਾ ਕੀਮਤੀ ਵੇਲਾ। ਮੇਲਾ ਜੀ ਮੇਲਾ ਚਿੰਤਾਪੁਰਨੀ ਮਾਂ ਦਾ ਮੇਲਾ, ਮੇਲਾ ਜੀ ਮੇਲਾ ਚਿੰਤਾਪੁਰਨੀ ਮਾਂ ਦਾ ਮੇਲਾ।
ਕਿਆ ਬਾਤ ਹੈ। ਮੰਤ ਜੀ, ਮੈਂ ਸੁਣਿਆ ਮੰਤਾਈ ਵੀ ਹੈ ਤੁਹਾਡੇ ਕੋਲ, ਤੁਸੀਂ ਮਤਲਬ ਮਨ ਤੋਂ ਮਿਲੀ ਹੋਈ ਆਪਾਂ ਨੂੰ ਪੱਗ ਮਿਲੀ ਹੈ।
ਜੀ ਜੀ ਸਰ, ਮੈਨੂੰ ਮਹੰਤੀ ਦਾ ਬਾਣਾ ਮਿਲਿਆ ਜੀ। ਮੇਰੇ ਗੁਰੂ ਜੀ ਛਤਰਧਾਰੀ ਮਹੰਤ ਬਿਹਾਰੀ ਲਾਲ ਜੀ ਜਲੰਧਰ ਵਾਲੇ, ਜਿਨ੍ਹਾਂ ਕੋਲ ਮੈਨੂੰ ਪੱਗ ਮਿਲੀ ਹੈ ਤੇ ਮਹੰਤੀ ਦਾ ਬਾਣਾ ਮੈਨੂੰ ਮਿਲਿਆ ਜੀ।
ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ
ਫਿਰ ਭਜਨ ਵੀ ਚੱਲਦਾ, ਨਾਲ ਨਾਲ ਕਾਰੋਬਾਰ ਵੀ ਚੱਲਦਾ,
ਜੀ, ਨਾਲ ਭਜਨ, ਨਾਲ ਕਾਰੋਬਾਰ, ਨਾਲ ਮਹਾਮਾਈ ਦਾ ਜੋ ਵੀ ਗੁਣਗਾਨਾ ਜੀ।
ਗੁਣਗਾਨ ਚੱਲਦਾ। ਅੱਛਾ, ਕਿਆ ਬਾਤ ਹੈ। ਤੇ ਇਹ ਕੀ ਫਿਰ ਰੱਖੜੀ ਕਿਹੜੀ ਜ਼ਿਆਦਾ ਵਿਕ ਰਹੀ ਹੈ, ਦਿਖਾਓ ਵੈਸੇ।
ਰੱਖੜੀ ਸਾਹਿਬ ਦੇਖੋ, ਬੜੇ ਸੋਹਣੇ ਸੋਹਣੇ ਧਾਗੇ ਆ, ਦੇਖੋ ਦੇਖੋ, ਬੜੇ ਪਿਆਰੇ ਪਿਆਰੇ ਧਾਗੇ ਲੈ ਕੇ ਆਇਆ 20 ਰੁਪਏ ਸੇਲ ਦੇ ਵਿੱਚ, 20 ਰੁਪਏ ਸੇਲ ਦੇ ਵਿੱਚ।
ਹੂੰ ਹੂੰ ਅੱਛਾ, ਇਹ 20 ਰੁਪਏ। ਕਿਆ ਬਾਤ ਹੈ,
ਇਹ ਬਾਜ਼ਾਰ ਤੁਹਾਨੂੰ 70 ਰੁਪਏ 80 ਰੁਪਏ ਮਿਲੇਗੀ।
ਬਹੁਤ ਸੋਹਣਾ ਲੱਗਾ, ਵਾਕਈ ਬਹੁਤ ਕਮਾਲ ਹੈ।
ਹਾਂਜੀ, ਆਹ ਦੇਖੋ ਰੱਖੜੀ 50 ਰੁਪਏ ਦੀ, ਕਿੰਨੀ ਪਿਆਰੀ ਰੱਖੜੀ ਹੈ ਜੀ, 50 ਰੁਪਏ ਦੀ।
ਕਿਆ ਬਾਤ ਹੈ, ਕਿਆ ਬਾਤ।
ਅੱਛਾ, ਆਨਲਾਈਨ ਕਹਿੰਦੇ ਅੱਜ ਕੱਲ੍ਹ ਬੜਾ ਕਾਰੋਬਾਰ ਰੱਖੜੀਆਂ ਮੈਂ ਦੇਖ ਰਿਹਾ ਸੀਗਾ ਸਵੇਰ ਤੋਂ ਆਨਲਾਈਨ ਵੀ ਬੜਾ ਮਾਲ ਆ ਗਿਆ, ਤੇ ਉਹ ਕਿਤੇ ਨਾ ਕਿਤੇ ਫਰਕ ਪਿਆ ਆਨਲਾਈਨ ਦਾ।
ਦੇਖੋ ਸਰ, ਮੈਂ ਰੱਖੜੀ ਬਹੁਤ ਵਧੀਆ ਲੈ ਕੇ ਆਇਆ, ਲੇਕਿਨ ਗਾਹਕ ਦੀ ਕਮੀ ਹੈ। ਮੇਰੇ ਇਕੱਲੇ ਦੇ ਦੁਕਾਨ 'ਤੇ ਕਮੀ ਨਹੀਂ ਹੈ, ਸਾਰੀ ਮਾਰਕੀਟ ਤੁਸੀਂ ਚੈੱਕ ਕਰੋ, ਸਾਰੀ ਮਾਰਕੀਟ 'ਚ ਕਮੀ ਹੈ। ਕਿਉਂ? ਕਾਰਨ ਕੀ ਹੈ ਕਿ ਆਨਲਾਈਨ ਸ਼ਾਪਿੰਗ ਜ਼ਿਆਦਾ ਹੋ ਰਹੀ ਹੈ। ਲੋਕੀ ਆਨਲਾਈਨ ਸ਼ਾਪਿੰਗ ਕਰ ਰਹੇ ਆ, ਘਰੇ ਆਨਲਾਈਨ ਦੇਖਦੇ ਨੇ, ਰੱਖੜੀ ਪਸੰਦ ਕਰਦੇ ਨੇ, ਆਪਣੇ ਘਰੇ ਮੰਗਾ ਲੈਂਦੇ ਨੇ। ਆਨਲਾਈਨ ਸ਼ਾਪਿੰਗ ਦੇ ਕਾਰਨ ਸਾਡੇ ਦੁਕਾਨਦਾਰਾਂ ਦਾ ਥੋੜ੍ਹਾ ਜਿਹਾ ਮਤਲਬ ਕਿ ਗ੍ਰਾਹਕ ਦੀ ਕਮੀ ਆਈ ਹੈ ਜੀ।
ਅੱਛਾ, ਕਿਆ ਬਾਤ ਹੈ, ਮੈਂ ਦੇਖ ਰਿਹਾ ਇੱਥੇ ਸਿੱਧੂ ਮੂਸੇਵਾਲਾ ਦੀ ਰੱਖੜੀ ਜਿਹੜੀ ਬਣੀ ਹੈ।
ਹਾਂਜੀ,
ਸੋ ਕਿਤੇ ਨਾ ਕਿਤੇ ਅੱਗੇ ਗੁੱਡੀਆਂ ਕੱਪੜਿਆਂ ਤੇ ਆਪਾਂ ਦੇਖਦੇ ਸੀਗੇ, ਲੇਕਿਨ ਰੱਖੜੀਆਂ ਤੇ ਵੀ ਹੁਣ ਕਹਿੰਦੇ ਆ ਕਿ ਸਿੱਧੂ ਮੂਸੇਵਾਲਾ ਆਉਣਾ ਸ਼ੁਰੂ ਹੋ ਗਿਆ।
ਬਿਲਕੁਲ ਸਰ, ਬਿਲਕੁਲ। ਸਿੱਧੂ ਮੂਸੇਵਾਲੇ ਦੇ ਦੇਖੋ ਕਿੰਨਾ ਰੁਤਬਾ ਕਮਾਇਆ ਜੀ, ਲੋਕੀ ਬਹੁਤ ਪਿਆਰ ਕਰ ਰਹੇ ਨੇ ਸਿੱਧੂ ਮੂਸੇਵਾਲੇ ਨੂੰ। ਤੇ ਹਾਂਜੀ, ਇਹ ਜ਼ਿਆਦਾ ਵਿਕ ਰਹੀ ਹੈ ਜੀ, ਸਿੱਧੂ ਮੂਸੇਵਾਲੇ ਦੀ ਰੱਖੜੀ ਸਭ ਤੋਂ ਜ਼ਿਆਦਾ ਵਿਕ ਰਹੀ ਹੈ।
ਅੱਛਾ, ਵਿਕ ਰਹੀ ਹੈ ਰੱਖੜੀ ਪੂਰੀ ਹੈ। ਅੱਛਾ, ਸਿੱਧੂ ਮੂਸੇਵਾਲੇ,
ਤੇ ਜਿੰਨੀਆਂ ਮੇਰੀਆਂ ਭੈਣਾਂ ਨੇ ਇਹ ਰੱਖੜੀ ਜ਼ਿਆਦਾ ਖਰੀਦਦੀਆਂ ਨੇ, ਚਾਹੇ ਉਹ ਰੱਖੜੀ ਬੰਨੇ ਚਾਹੇ ਨਾ ਬੰਨੇ, ਉਹ ਰੱਖੜੀ ਜ਼ਰੂਰ ਲੈ ਕੇ ਜਾਂਦੀਆਂ ਨੇ ਜੀ।
ਕਿਆ ਬਾਤ ਹੈ, ਕਿਆ ਬਾਤ ਹੈ। ਕਿਉਂਕਿ ਕਿਤੇ ਨਾ ਕਿਤੇ ਜਿਸ ਤਰ੍ਹਾਂ ਮਰਜ਼ੀ ਹੈ ਕੋਈ ਕਲਾਕਾਰ ਹੋਵੇ, ਕਿਉਂਕਿ ਸਾਰਿਆਂ ਦਾ ਸਾਂਝਾ ਹੁੰਦਾ, ਇਸ ਤਰੀਕੇ ਨਾਲ ਉਹਦਾ ਚਲੇ ਜਾਣਾ ਲੋਕ ਯਾਦ ਕਰਦੇ ਆ।
ਜੀ ਬਿਲਕੁਲ ਬਿਲਕੁਲ ਸਰ, ਅਸੀਂ ਵੀ ਯਾਦ ਕਰਦੇ ਹਾਂ, ਬਹੁਤ ਅੱਛਾ ਸਿੰਗਰ ਸੀ, ਬਹੁਤ ਅੱਛਾ ਉਹਨਾਂ ਦੀ ਆਵਾਜ਼ ਸੀ ਤੇ ਬਹੁਤ ਪਿਆਰੇ ਪਿਆਰੇ ਉਹਨਾਂ ਦੇ ਗੀਤ ਆਏ ਨੇ, ਤੇ ਅਸੀਂ ਵੀ ਸਾਰੇ ਤਰਨਤਾਰਨ ਵਾਸੀ ਸਾਰੇ ਇਹਨੂੰ ਪਿਆਰ ਕਰਦਾ ਹੈ, ਤੇ ਇਸ ਲਈ ਉਹਨਾਂ ਦੀ ਰੱਖੜੀ ਵਿਕ ਰਹੀ ਹੈ, ਬਹੁਤ ਜ਼ੋਰਾਂ 'ਚ ਰੱਖੜੀ ਵਿਕ ਰਹੀ ਹੈ।
ਕਿਆ ਬਾਤ ਹੈ।
ਆਨਲਾਈਨ ਸ਼ਾਪਿੰਗ ਵੀ ਸਿੱਧੂ ਮੂਸੇਵਾਲੇ ਦੀ ਲੋਕੀ ਕਰ ਰਹੇ ਨੇ ਜ਼ਿਆਦਾ।
ਅੱਛਾ, ਬੱਚਿਆਂ ਦੀ ਕਿਹੜੀ ਹੈ, ਕਿਉਂਕਿ ਬੱਚਿਆਂ ਦਾ ਵੀ ਕੋਈ ਖਾਸ ਆਇਆ।
ਹਾਂਜੀ,
ਸੋ ਬਿਲਕੁਲ ਆਪਾਂ ਦੇਖਾਂਗੇ ਤਸਵੀਰਾਂ, ਨਾਲੇ ਕੁਝ ਗ੍ਰਾਹਕ ਵੀ ਪਹੁੰਚੇ ਨੇ ਇੱਥੇ ਰੱਖੜੀ ਦੀ ਸ਼ਾਪਿੰਗ ਕਰਨ ਲਈ। ਸੋ ਬਹੁਤ ਸੋਹਣਾ ਜਿਹੜਾ ਤੁਸੀਂ ਦੇਖ ਸਕਦੇ ਹੋ ਵੈਰਾਈਟੀ ਇੱਥੇ ਆਈ ਹੈ, ਤੇ ਜਿਹੜੀ ਇਸ ਵਕਤ ਆਪਾਂ ਦੇਖ ਸਕਦੇ ਹਾਂ ਸ਼ਾਪਿੰਗ ਕਰਨ ਲਈ ਗਾਹਕ ਪਹੁੰਚੇ ਨੇ। ਸੋ ਬਿਲਕੁਲ ਉੱਧਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਜਿਹੜੀ ਇਹ ਰੱਖੜੀ ਵਿਕ ਰਹੀ ਹੈ। ਸੋ ਖਾਸ ਤੌਰ ਤੇ ਜਿਹੜੀ ਬੱਚਿਆਂ ਦੀ ਰੱਖੜੀ ਹੈ, ਸੋ ਬਹੁਤ ਇਸ ਵਾਰ ਵੱਖਰੇ ਵੱਖਰੇ ਤਰੀਕੇ ਦੀ ਜਿਹੜੀ ਮਾਰਕੀਟ 'ਚ ਰੱਖੜੀ ਆਈ ਹੈ। ਸੋ ਬੜੀ ਕਮਾਲ ਦੀ ਇਸ ਵਾਰ ਕਹਿ ਸਕਦੇ ਹਾਂ ਕਲੈਕਸ਼ਨ ਰੱਖੜੀ ਦੇ ਵਿੱਚ। ਕਿਆ ਬਾਤ ਹੈ,
ਇਸ ਵਾਰ ਬੱਚਿਆਂ ਵਾਸਤੇ ਸਕੂਟਰ ਆਇਆ ਜੀ, ਸਕੂਟਰ।
ਕਿਆ ਬਾਤ ਹੈ।
ਇਹ ਨਾਲ ਰੱਖੜੀ ਦਾ ਕੰਮ ਕਰੇਗਾ, ਨਾਲ ਸ਼ਾਰਪਨਰ ਦਾ ਕੰਮ ਕਰੇਗਾ, ਨਾਲ ਸ਼ਾਰਪਨਰ ਬਣਿਆ ਜੀ ਦੇਖੋ, ਨਾਲ ਇਹ ਰੱਖੜੀ ਬੰਨ੍ਹ ਕੇ ਉਸ ਵਾਰ ਸਕੂਲ ਦੇ ਵਿੱਚ ਵੀ ਇਹ ਯੂਜ਼ ਕਰ ਸਕਦੇ ਨੇ ਆਪਣੇ ਬੱਚੇ ਜੀ।
ਅੱਛਾ, ਨਾਲ ਸ਼ਾਰਪਨਰ ਬਣਿਆ, ਕਿਆ ਬਾਤ ਹੈ। ਅੱਛਾ, ਮਤਲਬ ਇਹ ਹੈ ਕਿ ਨਾਲ ਹੀ ਰਹੇਗਾ ਬੱਚਿਆਂ ਦੇ, ਇਹ ਨਹੀਂ ਬੰਨ ਕੇ ਬਾਅਦ 'ਚ ਆਪਾਂ ਰੱਖ ਲੈਣਾ, ਵੇਸਟ ਨਹੀਂ ਹੋਏਗਾ।
ਹਾਂ, ਵੇਸਟ ਨਹੀਂ ਹੋਏਗਾ, ਇਹਦਾ ਕੰਮ ਲੈ ਸਕਦੇ ਜੀ।
ਅੱਛਾ, ਇਹਦਾ ਕੀ ਰੇਟ ਹੈ?
ਇਹ ਸਭ 40 ਰੁਪਏ।
ਅੱਛਾ, 40 ਰੁਪਏ, ਕਿਆ ਬਾਤ ਹੈ।
ਹਾਂਜੀ ਬਿਲਕੁਲ, ਇਹ ਸਾਰੀ ਰੱਖੜੀ ਜਿੰਨੀ ਵੀ 40 ਰੁਪਏ ਤੋਂ, 40, 30, 40 ਸਰ। ਹਾਂਜੀ।
ਅੱਛਾ, ਬਹੁਤ ਵਧੀਆ ਤਰੀਕੇ ਨਾਲ ਮੈਂ ਦੇਖ ਰਿਹਾ ਇਸ ਵਾਰ ਵੀ ਜਿਹੜੇ ਲੋਕ ਨੇ ਉਹ ਨਿਕਲ ਰਹੇ ਨੇ, ਕਿਤੇ ਨਾ ਕਿਤੇ ਪ੍ਰਭਾਵ ਜ਼ਰੂਰ ਪਿਆ ਹੈ। ਗਰਮੀ ਵੀ ਬਹੁਤ ਹੈ, ਲੇਕਿਨ ਲੋਕ ਜਿਹੜੇ ਨੇ ਆਪਣੇ ਘਰਾਂ ਚੋਂ ਜ਼ਰੂਰ ਨਿਕਲ ਰਹੇ, ਕਿਉਂਕਿ ਸਾਲ ਬਾਅਦ ਇਹ ਤਿਉਹਾਰ ਆਉਣਾ ਹੁੰਦਾ ਤੇ ਸਭ ਦੀ ਕੋਸ਼ਿਸ਼ ਜ਼ਰੂਰ ਹੁੰਦੀ ਹੈ ਕਿ ਪਿਆਰ ਦੇ ਨਾਲ ਜਿਹੜਾ ਤਿਉਹਾਰ ਮਨਾਇਆ ਜਾਵੇ। ਸੋ ਗ੍ਰਾਹਕੀ ਕਿਤੇ ਨਾ ਕਿਤੇ ਹੈਗੀ ਹੈ ਮਾਰਕੀਟ ਦੇ ਵਿੱਚ, ਅਸਰ ਵੀ ਪੈਂਦਾ, ਲੇਕਿਨ ਫਿਰ ਵੀ ਜਿਹੜੀਆਂ ਭੈਣਾਂ ਨੇ ਉਹ ਨਿਕਲੀਆਂ ਨੇ ਅੱਜ ਘਰ ਦੇ ਵਿੱਚੋਂ ਰੱਖੜੀਆਂ ਲੈਣ ਲਈ। ਤੁਸੀਂ ਦੇਖ ਸਕਦੇ ਹੋ ਜਿਹੜੀ ਇੱਥੇ ਗ੍ਰਾਹਕੀ ਲੱਗੀ ਹੋਈ ਹੈ। ਸੋ ਬੜੀ ਕਮਾਲ ਦੀ ਜਿਹੜੀ ਇੱਕ ਵਾਰ ਕਹਿ ਸਕਦੇ ਹਾਂ ਕਲੈਕਸ਼ਨ ਜਿਹੜੀ ਆ ਮਾਰਕੀਟ ਦੇ ਵਿੱਚ ਰੱਖੜੀਆਂ ਦੀ ਮਾਰਕੀਟ 'ਚ ਪਹੁੰਚੀ ਹੈ। ਸੋ ਵਧੀਆ ਕੰਮ ਚੱਲ ਰਿਹਾ ਇਸ ਵਾਰ ਵੀ ਰੱਖੜੀ ਦਾ। ਸੋ ਕੀ ਗ੍ਰਾਹਕ ਜਿਹੜੇ ਨੇ ਅੱਜ ਮਨ ਦੇ ਵਿੱਚ ਲੈ ਕੇ ਨਿਕਲੇ ਨੇ ਕਿ ਅਸੀਂ ਕਿਸ ਤਰੀਕੇ ਦੇ ਨਾਲ ਜਿਹੜੀ ਹੈ ਸ਼ਾਪਿੰਗ ਕਰਕੇ ਜਾਣੀ ਹੈ, ਕੋਈ ਮਨ 'ਚ ਸੋਚ ਹੈਗੀ ਹੈ ਕਿ ਇੰਨੀਆਂ ਰੱਖੜੀਆਂ ਲੈ ਕੇ ਜਾਣੀਆਂ ਨੇ, ਜਾਂ ਕੋਈ ਰੇਟ ਜਾਂ ਕੋਈ ਬਜਟ ਫਿਕਸ ਕਰਕੇ ਆਏ ਨੇ।
ਜਾਂ ਕਿਸ ਤਰੀਕੇ ਦੇ ਡਿਜ਼ਾਈਨ ਪਸੰਦ ਕਰ ਰਹੇ ਨੇ। ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਵਧੀਆ ਜੀ। ਇਸ ਵਾਰ ਰੱਖੜੀਆਂ ਲੈਣ ਪਹੁੰਚੇ ਆਪਾਂ ਸਾਰੇ, ਤੇ ਕਿੱਦਾਂ ਮਹਿੰਗਾਈ ਮਹਿੰਗੂਈ ਵੈਸੇ ਫਰਕ ਪਿਆ ਕੋਈ?
ਹਾਂਜੀ। ਨਹੀਂ, ਠੀਕ ਹੀ ਹੈ, ਮਹਿੰਗਾਈ ਸਮੇਂ ਦੇ ਹਿਸਾਬ ਨਾਲ ਮਹਿੰਗਾਈ ਤੇ ਮੰਨ ਲਓ ਹੋਊਗੀ। ਜਿਸ ਤਰ੍ਹਾਂ ਮੰਨ ਲਓ ਦੂਜੀਆਂ ਚੀਜ਼ਾਂ ਵੱਧਦੀਆਂ, ਉਸ ਤਰ੍ਹਾਂ ਐਤਕੀ ਮੰਨ ਲਓ ਰੱਖੜੀ ਦੇ ਰੇਟ ਜ਼ਿਆਦੇ ਆ।
ਹੂੰ ਹੂੰ
ਮਠਿਆਈ ਵੀ ਜੇ ਆਪਾਂ ਚੰਗੀ ਲਵਾਂਗੇ ਤਾਂ ਮਠਿਆਈ ਦਾ ਫਿਰ ਰੇਟ ਤੇ ਵਧਣਾ ਹੀ ਆ।
ਹੂੰ ਹੂੰ
ਜੇ ਮੰਨ ਲਓ ਚੰਗੀ ਵਰਾਇਟੀ ਲਵਾਂਗੇ, ਵਰਾਇਟੀ ਦਾ ਰੇਟ ਤੇ ਆਈ ਹੈ। ਮੰਨ ਲਓ ਲੋਕਲ ਚੀਜ਼ਾਂ ਲਵਾਂਗੇ ਤਾਂ ਉਸ ਹਿਸਾਬ ਨਾਲ ਰੇਟ ਉਹਦਾ ਰੇਟ ਆ।
ਉਸ ਹਿਸਾਬ ਨਾਲ। ਹੂੰ
ਹਾਂ, ਉਹ ਤੇ ਖਾਣ ਪੀਣ 'ਤੇ ਡਿਪੈਂਡ ਕਰਦਾ ਨਾ, ਆਪਾਂ ਚੰਗਾ ਖਾਣਾ ਕਿ ਜਾਂ ਹਲਕਾ ਖਾਣਾ।
ਹੂੰ ਠੀਕ ਹੈ, ਵੈਸੇ ਵੈਰਾਈਟੀ ਠੀਕ ਆ ਮਾਰਕੀਟ 'ਚ ਇਸ ਵਾਰ?
ਜੇ ਹਾਂ, ਮਾਰਕੀਟ 'ਚ ਵਰਾਇਟੀ ਬਹੁਤ ਵਧੀਆ ਆਈ ਹੈ ਦੇਸੀ ਘਿਓ ਦੀ ਵੀ। ਗਗਨ ਕੋ ਮਠਿਆਈ ਲੈ ਕੇ ਆਏ ਹਾਂ, ਰੱਖੜੀ ਵੀ ਲੈਣ ਦਾ ਆ। ਬਹੁਤ ਵਧੀਆ ਮੰਨ ਲਓ ਉਹਨਾਂ ਦੀ ਮਠਿਆਈ ਆ, ਖਾਣ ਯੋਗ ਆ, ਬਹੁਤ ਲੋਕ ਪਸੰਦ ਕਰਦੇ ਆ, ਭੀੜ ਵੀ ਕਾਫੀ ਸੀ ਉੱਥੇ ਅਸੀਂ।
ਮਤਲਬ ਕੋਈ ਅਸਰ ਨਹੀਂ ਹੈਗਾ, ਮਤਲਬ ਸਾਰੇ ਭੈਣ ਭਰਾ ਇਸ ਵਾਰ ਵੀ ਉਦਾਂ ਹੀ ਤਿਉਹਾਰ ਮਨਾ ਰਹੇ ਆ, ਕਿਉਂਕਿ ਸਾਲ 'ਚ ਇੱਕ ਦਿਨ ਆਉਣਾ, ਤੇ ਕੋਈ ਇਸ ਤਰੀਕੇ ਦੀ ਗੱਲ ਨਹੀਂ ਹੈ ਕਿ ਲੋਕਾਂ ਦੇ ਵਿੱਚ ਕੋਈ ਪੈਸਿਆਂ ਨੂੰ ਲੈ ਕੇ ਜਾਂ ਕੋਈ ਬਜਟ ਨੂੰ ਲੈ ਕੇ, ਸਾਰੇ ਖੁਸ਼ੀ ਨਾਲ ਤਿਉਹਾਰ ਮਨਾ ਰਹੇ ਆ।
ਨਹੀਂ, ਇਹ ਜਿਹੜਾ ਭੈਣ ਭਰਾ ਦਾ ਤਿਉਹਾਰ, ਇਹਦੇ 'ਚ ਤੇ ਮੇਰੇ ਹਿਸਾਬ ਨਾਲ ਨਹੀਂ ਗਾ ਕੋਈ ਇਹੋ ਜਿਹਾ ਵੀ ਜੀਵ ਜਿਹੜਾ ਕੰਜੂਸੀ ਵਰਤੂਗਾ। ਹਰੇਕ ਨੂੰ ਚਾਅ ਹੁੰਦਾ ਵੀ ਭੈਣ ਨੇ ਰੱਖੜੀ ਬੰਨ੍ਹਣ ਜਾਣਾ ਹੁੰਦਾ।
ਹੂੰ
ਅੱਜ ਮੈਂ ਅਸੀਂ ਜੋ ਪਿੰਡੋਂ ਤੁਰੇ ਹਾਂ, ਅੰਮ੍ਰਿਤਸਰ ਤਾਈਂ ਗਏ ਹਾਂ, ਬਹੁਤ ਜ਼ਿਆਦਾ ਰਸ਼ ਸੀ। ਅਤੇ ਅੱਗੇ ਅਸੀਂ ਗੱਲਾਂ ਕਰਦੇ ਜਾਂਦੇ ਹਾਂ ਪਰਿਵਾਰ ਦੇ ਵਿੱਚ ਵੀ ਅੱਜ ਦਾ ਦਿਨ ਜਿਹੜਾ ਭੈਣ ਭਰਾਵਾਂ ਦਾ, ਹਰੇਕ ਤੁਸੀਂ ਸੜਕ 'ਤੇ ਵੇਖੋਗੇ ਤਾਂ ਭੈਣ ਭਰਾ ਹੀ ਮਿਲੂਗਾ ਤੁਹਾਨੂੰ।
ਹੂੰ ਹੂੰ ਹੂੰ
ਭੈਣ ਰੱਖੜੀ ਖਰੀਦਣ ਦਾ ਹੀ ਆ, ਕੋਈ ਵੀ ਭਾਵੇਂ ਮੰਨ ਲਓ ਉਹਦੀ ਪਤਨੀ ਆ, ਉਹ ਵੀ ਆਪਦੇ ਭਰਾਵਾਂ ਕੋਲ ਲੈ ਕੇ ਜਾ ਰਿਹਾ।
ਹੂੰ ਰੌਣਕ ਮੇਲਾ ਲੱਗਾ ਬਥੇਰਾ।
ਰੌਣਕ ਮੇਲਾ ਲੱਗਾ ਵਾ, ਇੰਜੋਇਮੈਂਟ ਕਰਨ ਦੇ ਲੋਕ ਬਹੁਤ ਜ਼ਿਆਦਾ, ਮੰਨ ਲਓ ਚਾਅ ਵਾ ਸਾਰਿਆਂ ਨੂੰ, ਹਰੇਕ ਬੰਦੇ ਨੂੰ ਮੰਨ ਲਓ ਚਾਅ ਵਾ, ਬਹੁਤ ਵਧੀਆ।
ਹੂੰ ਵੈਸੇ ਇਹ ਜਿੱਦਾਂ ਦੁਕਾਨਦਾਰ ਇੰਨੀ ਮਿਹਨਤ ਕਰ ਰਹੇ ਆ, ਜਿਸ ਤਰੀਕੇ ਨਾਲ ਅੱਜ ਆਨਲਾਈਨ ਸਮਾਨ ਬਹੁਤ ਵਿਕ ਰਿਹਾ, ਦੁਕਾਨਦਾਰਾਂ ਨੂੰ, ਵਪਾਰੀਆਂ ਨੂੰ, ਹਰੇਕ ਚੀਜ਼ ਨੂੰ ਆਨਲਾਈਨ ਨੇ ਸੱਟ ਮਾਰੀ ਆ, ਲੱਗਦਾ ਨਹੀਂ ਹੈ ਜਿਹੜੇ ਵਿਚਾਰੇ ਇੰਨੀ ਮਿਹਨਤ ਕਰਦੇ ਆ, ਸਾਲ ਬਾਅਦ ਇਹ ਦਿਨ ਆਉਣਾ ਹੁੰਦਾ, ਤੇ ਸਗੋਂ ਇਦਾਂ ਦੇ ਵੀਰ ਭਰਾਵਾਂ ਦੀ ਸਪੋਰਟ ਕਰਨੀ ਚਾਹੀਦੀ ਹੈ, ਕਿਉਂਕਿ ਲੋਕ ਜ਼ਿਆਦਾ ਵੱਡੀਆਂ ਕੰਪਨੀਆਂ ਉਹ ਆਨਲਾਈਨ ਵੱਲ ਜ਼ਿਆਦਾ ਭੱਜਣ ਲੱਗ ਗਏ ਆ।
ਉਹ ਹੈਗਾ ਝੁਕਾਅ, ਪਰ ਨਹੀਂ, ਆਪਣਾ ਜਿਹੜਾ ਵਾ ਪੇਂਡੂ ਏਰੀਆ ਵਾ, ਉਹ ਤਾਂ ਮੰਨ ਲਓ ਆਪਣੇ 'ਤੇ ਜ਼ਿਆਦਾ ਸਟਾਲਾਂ 'ਤੇ ਮੰਨ ਲਓ ਮਾਲ ਖਰੀਦ ਕੇ ਰਾਜੀ ਖੁਸ਼ ਆ।
ਲੋਕ ਖੁਸ਼ ਆ। ਹੂੰ
ਆਪਦੀ ਪਸੰਦ ਦਾ ਜਿੰਨਾ ਚਿਰ ਅੱਖੀਂ ਵੇਖ ਨਹੀਂ ਲੈਂਦੇ, ਹੱਥ ਲਾ ਕੇ ਚੀਜ਼ ਨੂੰ ਵੇਖ ਨਹੀਂ ਲੈਂਦੇ, ਉਹ ਇਹ ਚੀਜ਼ ਨੂੰ ਬਿਹਤਰ ਸਮਝਦੇ।
ਹੂੰ
ਔਨਲਾਈਨ ਮੰਨ ਲਓ ਹੈਗਾ ਸ਼ਹਿਰਾਂ ਦੇ ਵਿੱਚ ਝੁਕਾਅ ਹੈਗਾ, ਪਰ ਪੇਂਡੂ ਏਰੀਏ ਦੇ ਵਿੱਚ ਜਿਹੜਾ ਬਹੁਤ ਘੱਟ ਆ।
ਹੂੰ
ਉਹ ਹਰੇਕ ਨੂੰ ਹੁੰਦਾ ਵੀ ਮੈਂ ਜਿਹੜੀ ਆ ਸਟਾਲ 'ਤੇ ਜਾ ਕੇ ਆਪਦੇ ਅੱਖ ਨਾਲ ਵੇਖ ਕੇ ਜਿਹੜੀ ਚੀਜ਼ ਲਵਾਂ, ਉਹ ਚੀਜ਼ ਦਾ ਜਿਹੜਾ ਵਾ ਜੇ ਮੇਰੇ ਹਿਸਾਬ ਦੇ ਨਾਲ ਤਾਂ ਔਨਲਾਈਨ ਜਿਹੜਾ ਆਪਣੇ ਏਰੀਏ 'ਚ ਤਾਂ ਬਹੁਤ ਘੱਟ ਆ।
ਹੂੰ
ਹਾਂ, ਹਾਂਜੀ।
ਠੀਕ ਹੈ ਜੀ, ਧੰਨਵਾਦ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਉਧਰ ਵੀ ਜਿਹੜੀ ਰੱਖੜੀ ਦੀ ਸ਼ਾਪਿੰਗ ਕੀਤੀ ਜਾ ਰਹੀ ਹੈ ਭੈਣਾਂ ਵੱਲੋਂ। ਸੋ ਬਿਲਕੁਲ ਉਧਰ ਵੀ ਮੈਂ ਤਸਵੀਰਾਂ ਦਿਖਾਊਂਗਾ, ਤੇ ਬਿਲਕੁਲ ਜਿਹੜੀ ਆਪਾਂ ਗੱਲ ਕਰਾਂਗੇ ਰੱਖੜੀ ਦਾ ਜਿਹੜਾ ਸਮਾਂ, ਖਾਸ ਤੌਰ ਤੇ ਭਾਜੀ ਜਿਹੜਾ ਰੱਖੜੀ ਦਾ ਸਮਾਂ ਕੀ ਹੈ ਜੀ, ਨਾਲੇ ਦੱਸ ਦਈਏ, ਇਹਨੂੰ ਵੀ ਲੈ ਕੇ ਬੜੀ ਕਨਫਿਊਜ਼ਨ ਚੱਲਦੀ ਹੈ ਜੀ।
ਹਾਂਜੀ, ਰੱਖੜੀ ਦੇਖੋ ਜੀ, ਲੋਕੀ ਕਈ ਆਸਥਾ ਟਾਈਮ ਟੇਬਲ ਤੇ ਬੰਨ੍ਹਦੇ ਨੇ, ਕਈ ਉੱਦਾਂ ਵੀ ਬੰਨ੍ਹਦੇ ਨੇ। ਆਪੋ ਆਪਣਾ ਦੇਖੋ, ਕਈ ਮੰਨਦੇ ਨੇ ਟਾਈਮ ਨੂੰ ਕਿ ਆਹ ਟਾਈਮ ਤੇ ਬੰਨ੍ਹਣਾ। ਵੈਸੇ ਤਾਂ ਸਾਰਾ ਦਿਨ ਹੀ ਰੱਖੜੀ ਲੋਕੀ ਮਨਾ ਰਹੇ ਕੱਲ੍ਹ।
ਹੂੰ ਸਭ ਦੀ ਮਰਜ਼ੀ, ਆਪਣੇ ਆਪਣੇ ਭਾਵ ਨੇ ਦਿਲ ਦੇ।
ਹਾਂਜੀ, ਆਪ ਆਪਣੇ ਭਾਵ ਨੇ।
ਅੱਛਾ, ਕੋਈ ਕਸਟਮਰਾਂ ਨੂੰ, ਕੋਈ ਲੋਕਾਂ ਨੂੰ ਅਪੀਲ ਆਪਣੀ ਕੋਈ ਖਾਸ ਤੌਰ ਤੇ?
ਮੈਂ ਅਪੀਲ ਕਰਾਂਗਾ ਭੈਣਾਂ ਨੂੰ ਕਿ ਰੱਖੜੀ ਖਰੀਦੋ ਔਰ ਆਪਣੇ ਜਿਹੜਾ ਭਾਈ ਭੈਣ ਵਾਲਾ ਰਿਸ਼ਤਾ ਹੈ ਨਿਭਾਓ। ਹਾਂਜੀ ਜੀ।
ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਜਿਹੜੀ ਅਪੀਲ ਕੀਤੀ ਹੈ ਕਿਤੇ ਨਾ ਕਿਤੇ ਆਮ ਲੋਕਾਂ ਨੂੰ ਵੀ। ਸੋ ਤਿਉਹਾਰ ਜਿਹੜਾ ਸਾਰੇ ਖੁਸ਼ੀ ਨਾਲ ਮਨਾ ਰਹੇ ਨੇ, ਮੇਲਾ ਵੀ ਲੱਗਾ ਮਾਰਕੀਟ ਵਿੱਚ, ਚਹਿਲ ਪਹਿਲ ਹੈਗੀ ਹੈ। ਸੋ ਹਜੇ ਥੋੜਾ ਸਮਾਂ ਜਿਹੜਾ ਹੈ ਉਹ ਜਿਸ ਤਰੀਕੇ ਨਾਲ ਵਧੇਗਾ, ਰਾਤ ਦਾ ਸਮਾਂ, ਸ਼ਾਮ ਦਾ ਸਮਾਂ, ਗ੍ਰਾਹਕੀ ਜਿਹੜੀ ਵੱਧਦੀ ਜਾਂਦੀ ਹੈ, ਲੇਕਿਨ ਤਿਉਹਾਰ ਜਿਹੜਾ ਹਰੇਕ ਵਿਅਕਤੀ ਬੜੀ ਖੁਸ਼ੀ ਨਾਲ ਮਨਾਏਗਾ। ਸੋ ਸਾਡੀ ਵੀ ਅਪੀਲ ਹੈ ਇਸ ਤਿਉਹਾਰ ਨੂੰ ਬੜੇ ਪ੍ਰੇਮ ਪਿਆਰ ਦੇ ਨਾਲ ਮਨਾਇਆ ਜਾਵੇ ਤੇ ਕੋਸ਼ਿਸ਼ ਕੀਤੀ ਜਾਵੇ ਕਿ ਜਿਹੜੇ ਨੇੜੇ ਤੇੜੇ ਲੋਕ ਨੇ, ਜਿਹੜੇ ਆਪਣੇ ਤੁਹਾਡੇ ਲਾਗੇ ਦੁਕਾਨਦਾਰ ਨੇ, ਉਹਨਾਂ ਕੋਲ ਹੀ ਸ਼ਾਪਿੰਗ ਕੀਤੀ ਜਾਵੇ, ਕਿਉਂਕਿ ਸਾਰਾ ਸਾਲ ਜਿਹੜੇ ਉਹ ਇਸ ਉਡੀਕ 'ਚ ਰਹਿੰਦੇ ਨੇ। ਸੋ ਬਿਲਕੁਲ ਇਸ ਤਰੀਕੇ ਦੀਆਂ ਹੋਰ ਕਹਾਣੀਆਂ ਲੈ ਕੇ ਤੁਹਾਡੇ ਤੱਕ ਪਹੁੰਚਦੇ ਰਹਾਂਗੇ। ਤੁਸੀਂ ਦੇਖ ਰਹੇ ਹੋ On Air, ਮੈਂ ਦਾਨਿਸ਼ ਗੁਪਤਾ, ਤਰਨਤਾਰਨ।